ਸ਼ੋਸ਼ਣ ਜਿਹੜਾ ਗਾ, ਸ਼ੋਸ਼ਣ ਕਿਸ ਤਰ੍ਹਾਂ ਦਾ?
ਹਾਂਜੀ,
ਆਰਥਿਕ, ਜਿਨਸੀ, ਸਮਾਜਿਕ?
ਹਾਂ ਪੁੱਤਰ, ਇੱਦਾਂ ਦਾ ਵਿਸ਼ਾ ਹੈ, ਆਪਣੀਆਂ ਧੀਆਂ ਲਈ ਕੋਈ ਗੱਲ ਕਹਿਣੀ ਆ ਜ਼ਬਾਨ ਖੜਦੀ ਹੈ। ਮੈਜੋਰਟੀ ਕੁੜੀਆਂ ਦਾ ਸ਼ੋਸ਼ਣ, ਸਰੀਰਕ ਸ਼ੋਸ਼ਣ ਵੀ ਹੋ ਰਿਹਾ, ਜਿੱਥੇ ਅਬਿਊਜ਼ ਕੰਮ 'ਤੇ ਹੋ ਰਿਹਾ, ਬਿਹੇਵੀਅਰ ਹੋ ਰਿਹਾ, ਅਤੇ ਬਹੁਤ ਸਾਰੀਆਂ ਕੁੜੀਆਂ ਨੂੰ ਲਾਲਚ ਦੇ ਕੇ, ਡਰਾਵੇ ਦੇ ਕੇ, ਜਿਸ ਕੰਮ ਦਾ ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਉਸ ਕੰਮ 'ਚ ਪਾਇਆ ਜਾਂਦਾ ਏ। ਅਤੇ ਮੈਨੂੰ ਇੰਝ ਲੱਗਦਾ ਹੁੰਦਾ, ਅਸੀਂ ਜੇ ਕਿਸੇ ਕੁੜੀ ਦਾ ਇੱਦਾਂ ਪਤਾ ਲੱਗਦਾ ਜਾਂ ਕੋਈ ਗੱਲ ਹੁੰਦੀ ਹੈ ਤਾਂ ਅੱਖਾਂ 'ਚੋਂ ਹੰਝੂ ਆ ਜਾਂਦੇ ਨੇ। ਉਸ ਪੰਜਾਬ ਦੀਆਂ ਸਰੂ ਵਰਗੀਆਂ ਧੀਆਂ ਜਿਨ੍ਹਾਂ 'ਤੇ ਅਸੀਂ ਮਾਣ ਕਰਦੇ ਹਾਂ, ਅੱਜ ਕਿੱਥੇ ਰੁਲ ਰਹੀਆਂ ਨੇ, ਕਿੱਥੇ ਸਾਡੀ ਇਨਸਾਨੀਅਤ ਮਰ ਗਈ। ਅਤੇ ਉਹਨਾਂ ਨੂੰ ਰੋਲਣ ਵਾਲੇ ਕੌਣ ਨੇ? ਉਹ ਵੀ ਪੰਜਾਬੀ ਨੇ। ਗਲਤ ਕੰਮਾਂ 'ਚ ਕੁੜੀਆਂ ਨੂੰ ਫਸਾਇਆ, ਕਿਹਨੇ ਫਸਾਇਆ? ਪੰਜਾਬੀਆਂ ਨੇ ਫਸਾਇਆ। ਉਹਨਾਂ ਨੂੰ ਪਤਾ ਨਹੀਂ ਗਾ ਇਹ ਇੱਜ਼ਤ ਕੀ ਹੁੰਦੀ ਹੈ। ਜੇ ਉਹਨਾਂ ਦੀ ਆਪਣੀ ਮਾਂ ਧੀ ਨਾਲ, ਧੀ ਭੈਣ ਨਾਲ ਕੁਛ ਹੋਵੇ ਤਾਂ ਸ਼ਾਇਦ ਉਹਨਾਂ ਦੀਆਂ ਜਾਂ ਉਹਨਾਂ ਦੀਆਂ ਭੈਣਾਂ ਨਾ ਹੋਣਗੀਆਂ, ਜਾਂ ਉਹ ਆਪਣੀਆਂ ਭੈਣਾਂ ਨੂੰ ਭੈਣਾਂ ਸਮਝਦੇ ਹੀ ਨਾ ਹੋਣਗੇ। ਮਤਲਬ ਲਾਹਨਤ ਵਾਲੀ ਗੱਲ ਉਹਨਾਂ ਲੋਕਾਂ ਦੇ। ਪਰ ਹੁੰਦਾ ਜੀ ਸਰੀਰਕ ਸ਼ੋਸ਼ਣ ਹੁੰਦਾ, ਅਬਿਊਸ ਹੁੰਦਾ ਹੈ, ਸੋਸ਼ਲ ਅਬਿਊਸ ਹੁੰਦਾ ਹੈ, ਕੰਮਾਂ 'ਤੇ ਅਬਿਊਸ ਹੁੰਦਾ ਹੈ, ਇਕਨੋਮਿਕਲੀ ਅਬਿਊਸ ਹੁੰਦਾ ਹੈ ਔਰ ਵੱਡੇ ਲੈਵਲ 'ਤੇ ਹੁੰਦਾ ਹੈ।
ਅੱਛਾ, ਹੋਰ ਤੁਸੀਂ ਕਹੇ ਕਿ ਜਿਹੜੇ ਇੰਪਲਾਇਰ ਨੇ ਕਈ ਚੰਗੇ ਨੇ, ਕਈ ਮਾੜੇ ਨੇ। ਜਿਹੜੇ ਮਾੜੇ ਨੇ ਉਹ ਆਪਣੇ ਪੰਜਾਬੀ ਨੇ ਕਿ ਭਾਰਤੀ ਨੇ ਜੀ?
ਦੇਖੋ ਜੀ, ਜਿਹੜੇ ਮੈਜੋਰਟੀ ਬੱਚੇ ਨੇ ਇਹਦੇ ਵਿੱਚੋਂ ਤੀਹ ਕੁ ਪਰਸੈਂਟ ਬੱਚੇ ਜਿਹੜੇ ਪੰਜਾਬੀ ਨੇ, ਤੀਹ ਕੁ ਪਰਸੈਂਟ ਬੱਚੇ ਜਿਹੜੇ ਨੇ ਉਹ ਜਿਹੜੀ ਫਾਸਟ ਫੂਡ ਚੇਨਜ਼ ਨੇ, ਜਿਹਦੇ ਵਿੱਚ ਮੈਕਡੋਨਲਡ, ਕੇ ਐਫ ਸੀ ਜਾਂ ਇੱਦਾਂ ਦੀਆਂ ਜਿਹੜੀਆਂ ਵੱਡੀਆਂ ਕੰਪਨੀਆਂ, ਉੱਥੇ ਤਾਂ ਇੱਦਾਂ ਦੀ ਗੱਲ ਨਹੀਂ ਹੈ।
ਕੰਮ ਕਰ ਰਹੇ ਨੇ,
ਜਿਹੜੇ ਸਾਡੇ ਛੋਟੇ ਲੈਵਲ 'ਤੇ ਕੰਮ ਨੇ,
ਹੂੰ
ਜ਼ਿਆਦਾਤਰ ਫੂਡ ਇੰਡਸਟਰੀ ਦੇ ਵਿੱਚ, ਉੱਥੇ ਇਹ ਜ਼ਿਆਦਾ ਜਿਹੜਾ ਬੱਚਿਆਂ ਦਾ ਸ਼ੋਸ਼ਣ ਹੁੰਦਾ। ਇਕੱਲੇ ਬੱਚਿਆਂ ਦਾ ਨਹੀਂ ਗਾ, ਜਿਹੜੇ ਵਿਜ਼ਟਰ ਜਾ ਕੇ ਕੰਮ ਕਰਦੇ ਉਹਨਾਂ ਦਾ ਵੀ ਇੱਦਾਂ ਹੀ ਹੁੰਦਾ, ਉਹਨਾਂ ਦਾ ਵੀ ਇੱਦਾਂ ਹੀ ਹੁੰਦਾ।
ਉਹਨਾਂ ਦੇ।
ਅਤੇ ਤੀਸਰੀ ਇੱਕ ਇੱਥੇ ਮੈਂ ਜ਼ਰੂਰ ਜ਼ਿਕਰ ਕਰਨਾ ਚਾਹਾਂਗਾ, ਰੀਸੈਂਟਲੀ ਇੱਕ ਤੇ ਮੈਨੂੰ ਪੰਜ ਛੇ ਵੀਕਾਂ ਪਹਿਲਾਂ ਮੈਂ ਇੱਥੇ ਆਇਆ ਸੀਗਾ ਅਤੇ ਜਦੋਂ ਮੈਂ ਵਾਪਸ ਫਲਾਈਟ 'ਤੇ ਜਾਣਾ ਸੀ, ਮੈਨੂੰ ਗੁੜੀਆ ਮਿਲੀ ਰਾਹ 'ਚ ਜਾਂਦੀ। ਜਦੋਂ ਜਾ ਰਹੇ ਹਾਂ ਆਪਾਂ ਸਫ਼ਰ ਦੇ ਵਿੱਚ, ਬੇਟਾ ਕਿੱਥੇ ਚੱਲੀ, ਕਿੱਦਾਂ ਚੱਲੀ, ਮੋਗੇ ਡਿਸਟ੍ਰਿਕਟ ਤੋਂ ਸੀਗੀ, ਅਤੇ ਉਹ ਮੈਨੂੰ ਕਹਿੰਦੀ ਵੀ ਮੈਂ work permit 'ਤੇ ਜਾ ਰਹੀ ਹਾਂ। ਚੰਗੀ ਗੱਲ ਹੈ। ਅਤੇ ਸਫ਼ਰ ਲੰਬਾ, ਜਾਂਦਿਆਂ ਜਾਂਦਿਆਂ ਹੋਰ ਗੱਲਾਂ, ਪਿੰਡ ਕਿਹੜਾ ਤੁਹਾਡੇ, ਕਿੱਦਾਂ ਕਰ ਕਰੂ ਕੇ। ਅਤੇ ਮੈਂ ਉਹਨੂੰ ਕਿਹਾ ਵੀ ਕਿਸ ਕੰਪਨੀ ਨੇ ਤੁਹਾਨੂੰ ਸੱਦਿਆ? ਉਹਨੇ ਮੈਨੂੰ ਕੰਪਨੀ ਦਾ ਨਾਂ ਦੱਸਿਆ ਅਤੇ ਮੈਂ ਫੇਰ ਪੁੱਛਿਆ ਮੈਂ ਕਿੰਨੇ ਪੈਸੇ ਲੱਗੇ? ਕਹਿੰਦੀ ਪੱਚੀ ਲੱਖ।
ਫਿਰ ਮੈਂ ਕਿਹਾ ਫਿਰ ਜੌਬ ਹੈਗੀ? ਕਹਿੰਦੀ ਨਹੀਂ। ਕਲੀਅਰ ਕੱਟ ਆ, ਏਜੰਟ ਨੇ ਕਲੀਅਰ ਕਿਹਾ ਕੈਨੇਡਾ ਜਾਣਾ। ਫਿਰ ਕਹਿੰਦੀ ਵੀ ਏਜੰਟ ਨੇ ਐਨ ਸਮਝਾਇਆ ਮੈਨੂੰ ਵੀ ਉੱਥੇ ਜਾ ਕੇ ਤੈਨੂੰ ਉਹਨਾਂ ਤੋਂ ਚੈੱਕ ਲੈਣੀ ਪੈਣੀ ਆ, ਚੈੱਕ ਦੇ ਵਿੱਚੋਂ ਜਿਹੜਾ ਟੈਕਸ ਕੱਟਿਆ ਜਾਣਾ, ਚੈੱਕ ਲੈ ਕੇ ਉਹ ਕੈਸ਼ ਕਰਾ ਕੇ ਤੇ ਉੱਤੋਂ ਦੀ ਜਿਹੜਾ ਟੈਕਸ ਕੱਟ ਹੋਇਆ ਉਹ ਵੀ ਪੇ ਕਰਨਾ ਉਹ EMPLOYEE ਨੂੰ ਮੋੜ ਕੇ। ਲੌਂਗ ਸਟੋਰੀ ਨੂੰ ਸ਼ੋਰਟ, ਇਹਦਾ ਮਤਲਬ ਇਹ ਆ ਵੀ ਜੇ ਉਹ ਉਹਨੂੰ ਬੇਸਿਕ ਤਨਖਾਹ ਵੀ ਮਿਲੇ ਤੇ ਉਹਨੂੰ ਇੱਕ ਹਜ਼ਾਰ ਡਾਲਰ ਡਾਲਰ ਸੱਠ ਹਜ਼ਾਰ ਰੁਪਈਆ ਮਹੀਨੇ ਦਾ ਟੈਕਸ ਦੇਣਾ ਪੈਣਾ, ਪਰ ਜੋਬ ਉਹਦੇ ਕੋਲ ਹੈ ਨਹੀਂ।
ਜੋਬ ਹੈ ਨਹੀਂ।
ਤੇ ਜਿੱਥੇ ਜੋਬ ਦੇਣੀ ਮਿਲ ਜਾਣੀ ਉਹਨੂੰ ਸੱਤ ਅੱਠ ਦਸ ਡਾਲਰ ਤੇ ਮਿਲਣੀ ਕੈਸ਼, ਉਹ ਵੀ ਮਿਲ ਗਿਆ ਮਿਲ ਗਿਆ ਤੇ ਗਰੰਟੀ ਕੋਈ ਨਹੀਂ। ਹੁਣ ਮੈਨੂੰ ਨਹੀਂ ਸਮਝ ਆਉਂਦੀ ਵੀ ਜੇ ਸੱਠ ਹਜ਼ਾਰ ਰੁਪਇਆ ਮਹੀਨੇ ਦਾ ਤੇ ਚੌਵੀ ਮਹੀਨੇ ਦਾ ਉਹਦਾ work permit ਹੈ, ਸੱਠ ਟਾਈਮ ਚੌਵੀ ਹੋ ਗਿਆ ਨਾ ਜੀ, ਕਿੰਨੇ ਬਾਰਾਂ ਤੇਰਾਂ ਲੱਖ ਹੋ ਗਿਆ।
ਇੰਟੂ ਚੌਵੀ, ਚੌਵੀ ਮਹੀਨੇ
ਪੱਚੀ ਲੱਖ ਪਹਿਲਾਂ ਦੇ ਦਿੱਤਾ, ਕਿੰਨਾ ਹੋ ਗਿਆ? ਸੈਂਤੀ ਲੱਖ। ਉਹ ਰੱਬ ਦੇ ਵਾਸਤੇ ਮੇਰੇ ਦੋਸਤੋ ਪੰਜਾਬ ਵਾਲਿਓ, ਸੈਂਤੀ ਲੱਖ 'ਚ ਕੁੜੀ ਨੂੰ ਇੱਥੇ ਹਾਲੇ ਦਾ ਬਿਜ਼ਨਸ ਚਲਾ ਦਿੰਦੇ, ਔਰ ਸਮਾਰਟ ਕੁੜੀ ਦਾ, ਨੋ ਡਾਊਟ ਅਬਾਊਟ it. ਮੈਂ ਜਿੰਨੀ ਉਹਨਾਂ ਗੱਲ ਕੀਤੀ ਉਹ ਉਹਨੂੰ ਬਸ ਹੁਣ ਪ੍ਰੋਬਲਮ ਕੀ ਹੋਣੀ ਆ, ਦੋ ਸਾਲਾਂ ਦੇ ਵਿੱਚ ਹੁਣ ਡਿਪਰੈਸ਼ਨ ਚਲ ਜਾਣਾ, ਨਾ ਉਹਦੇ ਕੋਲ ਪੈਸੇ ਦਿੱਤੇ ਜਾਣੇ। ਇਹ ਨਹੀਂ ਭੁੱਲੋ ਇਕੱਲਾ ਰੈਂਟ ਨਹੀਂ ਹੈ, ਆਈ ਮੀਨ ਟੈਕਸ ਨਹੀਂ ਹੈ, ਉਹਨੂੰ ਰੈਂਟ ਵੀ ਦੇਣਾ, ਉਹਨੂੰ ਖਾਣਾ ਵੀ ਆ, ਉਹ ਬਾਕੀ ਵੀ ਉਹਦੀ ਜ਼ਿੰਦਗੀ ਆ।
ਰੈਂਟ।
ਆ ਸੋ ਇੱਦਾਂ ਅਸੀਂ ਸਜ਼ਾ ਦਿੰਦੇ ਬੱਚਿਆਂ ਨੂੰ। ਕੀ ਲੋੜ ਸੀ ਜਾਣ ਦੀ ਉਹਨੂੰ?
ਆ ਪਤਾ ਨਹੀਂ ਕੀ ਕਹਿੰਦੇ ਉਹਨਾਂ ਚ ਸਾਡੇ ਸੁਪਨਿਆਂ 'ਚ ਕੈਨੇਡਾ ਆ ਰਿਹਾ ਨਾ, ਹੁਣ ਪੰਜਾਬ ਬੱਚਿਆਂ ਦੇ ਘੱਟ ਆ ਰਿਹਾ ਵਾ, ਮਾਪਿਆਂ ਦੇ ਜ਼ਿਆਦਾ ਆ ਰਿਹਾ ਨਾ। ਵੇਖੋ ਵੇਖੀ ਕੁੜੀਆਂ ਨੂੰ ਚੜਾ ਰਹੇ ਨੇ।
ਉਹ ਸਰ ਤੁਸੀਂ ਵੈਸੇ ਮੀਡੀਆ ਤੁਹਾਡੇ 'ਚ ਬੜੀ ਤਾਕਤ ਹੈ ਤੇ ਮੈਂ ਤਾਂ ਤੁਹਾਨੂੰ ਜ਼ਾਤੀ ਤੌਰ 'ਤੇ ਵੀ ਇਨਵਾਈਟ ਕਰਦਾ, ਘੱਲੋ ਕੈਮਰੇ ਆਪਣੇ ਉੱਥੇ, ਬੰਦੇ ਹੀ ਘੱਲੋ, ਕੈਮਰੇ ਅਸੀਂ ਦੇ ਦਾਂਗੇ। ਅਸਲ ਕੈਨੇਡਾ ਦਾ ਤਾਂ ਦਿਖਾਓ ਇਹਨਾਂ ਨੂੰ ਇੱਥੇ। ਗੱਲਾਂ 'ਚ ਅਸੀਂ ਚੱਲੀ ਜਾ ਰਹੇ ਹਾਂ, ਅਸਲ 'ਚ ਮੈਂ ਤੁਹਾਨੂੰ ਲੈ ਕੇ ਜਾਂਦਾ ਜਿੱਥੇ ਕੀ ਨਹੀਂ ਹੁੰਦਾ। ਫਿਰ ਤੁਹਾਡੇ ਸਾਰਿਆਂ ਦੀਆਂ ਅੱਖਾਂ ਸਾਰਿਆਂ ਦੀਆਂ ਖੁੱਲਣ ਵੀ ਕਿਉਂ ਅਸੀਂ ਕਰ ਰਹੇ ਹਾਂ। ਅਸੀਂ ਬੱਚੇ ਵੀ ਬਰਬਾਦ ਕਰ ਲਏ ਤੇ ਆਪਣਾ ਪੰਜਾਬ ਵੀ ਬਰਬਾਦ ਕਰ ਲਿਆ। ਇੰਨਾ ਪੈਸਾ ਪਿਛਲੇ ਚੌਂ ਸਾਲਾਂ 'ਚ ਕੈਲਕੂਲੇਟ ਕਰਕੇ ਦੇਖੋ ਕਿੰਨੇ ਟ੍ਰਿਲੀਅਨਸ ਡਾਲਰ ਚਲੇ ਗਏ ਉੱਥੇ ਪੰਜਾਬ ਦੇ। ਬਣਿਆ ਕੀ? ਆ ਚਾਰ ਲੱਖ ਸਟੂਡੈਂਟ ਇੱਥੇ ਆ ਵੜਨੇ ਆ ਤੁਹਾਡੇ ਪੰਜਾਬ 'ਚ, ਫੇਰ ਕੀ ਕਰੋਗੇ?
ਮਾਪੇ ਸਜਾਖੇ ਹੋ ਕੇ ਵੀ ਅੰਨੇ ਬਣ ਕੇ ਬੈਠੇ ਧ੍ਰਿਤਰਾਸ਼ਟਰ ਰਹੇ।
ਮੈਨੂੰ ਇੱਦਾਂ ਲੱਗਦਾ ਵੀ they are not knowledgeable. ਦੇਖੋ ਦੇਖੀ ਇੱਕ ਸਾਡੇ ਪੰਜਾਬੀਆਂ ਦੀ ਆਦਤ ਹੈ ਵੀ ਮੋਹਰੇ ਕੋ ਗਿਆ ਤੇ ਭਾਵੇਂ ਉਹ ਜਾ ਕੇ ਖੂਹ 'ਚ ਡਿੱਗ ਗਿਆ ਤੇ ਮਗਰਲੇ ਬਾਕੀਆਂ ਨੇ ਵੀ ਉੱਥੋਂ ਦੀ ਲੰਘ ਜਾਣਾ, ਭਾਵੇਂ ਉਹ ਵੀ ਖੂਹ 'ਚ ਡਿੱਗ ਜਾਣ, ਉਹ ਸਾਰੇ ਖੂਹ 'ਚ ਡਿੱਗ ਗਏ ਦੇਖੋ ਦੇਖੀ। ਆਹ ਜਿਹੜਾ ਵੈਸੇ ਕੱਲ੍ਹ ਪਰਸੋਂ ਅਨਾਉਂਸ ਹੋਈ ਨਾ ਵੀ ਸਟੂਡੈਂਟ ਵੀਜ਼ੇ ਬੰਦ, ਮੈਂ ਵੈਸੇ ਬਹੁਤ ਖੁਸ਼ ਹਾਂ।
ਇਸ ਇਸ ਕਰਕੇ ਨਹੀਂ ਮੈਂ ਕੈਨੇਡੀਅਨ ਆ, ਮੈਨੂੰ ਤਾਂ ਉੱਥੇ ਬਹੁਤ ਘਾਟ ਪੈਣੀ ਆ, ਆਪ ਬਿਜ਼ਨਸਮੈਨ ਆ, ਮੈਂ ਕਿੱਥੋਂ ਇੰਪਲਾਈ ਲੱਭੂੰਗਾ? ਇਕੱਲਾ ਇਹ ਨਹੀਂ ਗਾ, ਇਹ ਬੱਚੇ ਜਾ ਕੇ ਉੱਥੇ ਦੀ ਕਮਾਈ ਨੂੰ ਉੱਥੇ ਖਰਚਦੇ, ਇਕੋਨਮੀ ਸਾਡੀ ਚੱਲਦੀ ਹੈ। ਇਹ ਕੀ ਨਹੀਂ ਖਾਂਦੇ, ਕੀ ਇਹ ਕੱਪੜਾ ਨਹੀਂ ਲੈਂਦੇ, ਕੀ ਇਹ ਗਰੋਸਰੀ ਨਹੀਂ ਲੈਂਦੇ, ਸਾਡੀਆਂ ਜੋਬਾਂ ਕਿੱਥੋਂ ਪੈਦਾ ਹੁੰਦੀਆਂ? ਬੜਾ ਘਾਟਾ। ਪਰ ਇੱਕ ਬਿਜ਼ਨਸਮੈਨ ਦੇ ਹੋਰ ਨਾਤੇ ਜਿਹਦੇ ਕਿ ਮੈਨੂੰ ਖੁਦ ਪਤਾ ਮੈਨੂੰ ਘਾਟਾ ਪੈਣਾ, ਤੇ ਇਹ ਵੀਜ਼ੇ ਬੰਦ ਹੋਏ ਚੰਗਾ ਹੋਇਆ, ਪੰਜਾਬ ਵੀ ਸੁਧਰ ਜਾਊ, ਬੱਚੇ ਵੀ ਬਚ ਜਾਣਗੇ ਜੀ।
ਅੱਛਾ ਗੁਰ, ਤੁਸੀਂ ਕਿਹਾ ਕਿ ਉੱਥੇ ਕੀ ਕੁਝ ਨਹੀਂ ਹੋ ਰਿਹਾ, ਗੈਂਗਸਟਰ ਉੱਥੇ ਨੇ, ਨਸ਼ਾ ਉੱਥੇ, ਕਹਿੰਦੇ ਨਸ਼ਾ ਤਾਂ ਹੁਣ ਉੱਥੇ ਲੀਗਲ ਹੋ ਗਿਆ ਨਾ ਜੀ, ਜਿਹੜੇ ਬੱਚੇ ਡਿਪਰੈਸ਼ਨ 'ਚ ਉਹ ਨਸ਼ਾ ਵੀ ਖਾਣਗੇ ਦੁਕਾਨ ਤੋਂ ਲੈ ਕੇ ਜੀ।
ਸਭ ਜਿਹੜਾ ਤੁਸੀਂ ਅਕਸਰ ਇੱਕ ਖਬਰ ਸੁਣਦੇ ਆ, ਪਹਿਲਾਂ ਜੇ ਮੈਂ ਗੱਲ ਕਰਨ ਤੋਂ ਪਹਿਲਾਂ, ਜਿਨ੍ਹਾਂ ਮਾਂ-ਬਾਪ ਦੇ ਬੱਚੇ ਚਲੇ ਗਏ ਦੁਨੀਆ ਤੋਂ, ਦਿਲ ਤੇ ਹੱਥ ਰੱਖ ਕੇ ਉਹਨਾਂ ਨਾਲ ਬੜਾ ਅਫਸੋਸ ਮੇਰਾ। ਪਰ ਜਿਹੜੀ ਸਰਚ ਦੱਸਦੀ ਹੈ, ਬੱਚੇ ਹਾਰਟ ਅਟੈਕ ਨਾਲ ਨਹੀਂ ਮਰਦੇ। ਕੋਈ ਟਾਮਾ ਟਾਮਾ ਹੋਇਆ ਹੋਊਗਾ, ਉਹਨੂੰ ਅਸੀਂ ਇੱਜ਼ਤ ਰੱਖਣ ਲਈ ਕਹਿ ਲਓ ਜਾਂ ਕੁਛ ਕਰਨ ਨੂੰ ਕਹਿ ਲਓ, ਅਸੀਂ ਉਹਨੂੰ ਸਾਇਲੈਂਟ ਅਟੈਕ ਦਾ ਇੱਕ ਬੜਾ ਵੱਡਾ ਨਾਂ ਬਣਾ ਕੇ ਰੱਖ ਲਿਆ। ਕੈਨੇਡਾ ਗਿਆ ਸੀ, ਬੱਚੇ ਨੂੰ ਰਾਤੀ ਸੁੱਤਾ ਸੁੱਤਾ ਰਹਿ ਗਿਆ। ਯਾਰ ਬਾਈ ਸਾਲਾਂ ਦਾ ਬੱਚਾ, ਤਾਕਤਵਰ, ਹੈਲਥੀ, ਜਿਮ ਲਾਉਣ ਵਾਲਾ ਮੁੰਡਾ ਇੱਥੇ, ਉਹ ਕਿੰਨੇ ਕੁ ਚਾਂਸ ਨੇ ਕਿ ਉਹਨੂੰ ਹਾਰਟ ਅਟੈਕ, ਸਾਇਲੈਂਟ ਅਟੈਕ ਹੋ ਜਾਏਗਾ? ਹੁੰਦਾ ਕੀ ਹੈ, ਉਹਨਾਂ ਕੋਲ ਸਟ੍ਰੈਸ ਇੰਨੀ ਕਿ ਕੰਮ ਤੇ ਅਬਿਊਜ਼, ਪੈਸੇ ਦੀ ਸ਼ਾਰਟੇਜ, ਅਨਐਕਸਪੀਰੀਅੰਸ, ਕੌਨਫੀਡੈਂਸ ਉਹਨਾਂ ਕੋਲ ਨਹੀਂਗਾ, ਬੀਇੰਗ ਅਲੋਨ, ਇਕੱਲੇ ਰਹਿ ਜਾਣਾ ਹੀ ਇੱਕ ਬਿਮਾਰੀ ਆ। ਮੈਂ ਅਕਸਰ ਕਹਿੰਦਾ ਹੁੰਦਾ, ਜਦੋਂ ਇੱਥੇ ਬੜੇ ਮੈਨੂੰ ਪਿੱਛੋਂ ਫੋਨ ਜਾਂਦੇ ਨੇ ਕੈਨੇਡਾ ਤੋਂ, ਸਾਡਾ ਬੱਚਾ ਗਿਆ ਜੀ, ਬਹੁਤ ਬੀਬਾ ਬੱਚਾ, ਉਹ ਕਿਤੇ ਨਹੀਂ ਜਾਂਦਾ, ਘਰੇ ਹੀ ਰਹਿੰਦਾ। ਤੇ ਮੈਂ ਉਹਨਾਂ ਨੂੰ ਦਵਾ ਦਵ ਕਹਿੰਦਾ ਹੁੰਦਾ, ਰੱਬ ਦਾ ਵਾਸਤਾ ਉਹਨੂੰ ਘਰੋਂ ਕੱਢ ਲਓ, ਉਹ ਡਿਪਰੈਸ਼ਨ 'ਚ ਆ, ਘਰੋਂ ਨਹੀਂ ਨਿਕਲਦਾ।
ਕੱਢ ਲਓ।
ਨਹੀਂ ਤਾਂ ਕੌਣ ਆ ਜੀ ਬਾਈ ਸਾਲ ਦਾ ਬੱਚਾ ਮੰਜੇ ਤੇ ਪਿਆ ਰਹਿੰਦਾ, ਰਾਈਟ? ਉਹ ਜਦੋਂ ਸਾਰਾ ਕੁਝ ਦੇਖਦੇ ਨੇ ਹੁੰਦਾ ਉਹਨਾਂ ਨਾਲ, ਉਹ ਫਿਰ ਕੋਈ ਨਾ ਕੋਈ ਉਹਦਾ ਫਰੈਂਡ ਲੈ ਆਹ ਮਾੜੀ ਜਿਹੀ ਐਸਪਰੀਨ ਲੈ ਲਾ, ਐਕਸਟਰਾ ਸਟਰੈਂਥ ਲੈ ਲਾ, ਆਹ ਮਾੜਾ ਜਿਹਾ ਚਿੱਟੇ ਦਾ ਲੈ ਲਾ। ਉਹ ਅਸਲ 'ਚ ਬੱਚੇ ਨਸ਼ੇਈ ਨਹੀਂ ਗੇ, ਉਹ ਇੱਥੇ ਬੜੇ ਹਾਲੇ ਦੇ ਪਰਿਵਾਰਾਂ ਦੇ ਬੱਚੇ ਨੇ। ਉਹ ਆਪਣੇ ਆਪ ਨੂੰ ਇੰਝ ਸਮਝਦੇ ਨੇ ਕਿ ਮੈਂ ਚੱਲ ਇੱਕ ਦਿਨ ਲੈ ਲੈਂਦੇ ਹਾਂ, ਆਪਾਂ ਕਿਹੜਾ ਰੋਜ਼ ਖਾਣਾ। ਉਹ ਜਿੱਦਣ ਇੱਕ ਦਿਨ ਖਾਧਾ, ਰਾਤ ਨੂੰ ਦਸਾਂ ਦਿਨਾਂ ਦੀ ਨੀਂਦ ਨਹੀਂ ਆਈ, ਕਿਰਾਇਆ ਦੇਣ ਵਾਲਾ, ਫੀਸ ਦੇਣ ਵਾਲੀ, ਰੋਟੀ ਖਾਣ ਨੂੰ ਪੈਸੇ ਨਹੀਂ। ਉਹ ਲਿਆ ਤੇ ਰਾਤ ਨੂੰ ਨੀਂਦ ਵਧੀਆ ਆ ਗਈ। ਦੂਏ ਦਿਨ ਕਹਿੰਦਾ ਯਾਰ ਅੱਜ ਵੀ ਲੈ ਲੈਂਦੇ ਹਾਂ। ਬਸ ਪੰਜ ਸੱਤ ਦਿਨ ਲੰਘਦੇ ਨੇ। ਤੇ ਹੁਣ ਇਹਦੇ ਵਿੱਚ ਇੱਕ ਮੁਸ਼ਕਲ ਹੋਰ ਜਿਹੜੀ ਆ ਸਟੱਡੀ ਸ਼ੋਅ ਕਰਦੀ ਆ, ਅਸੀਂ ਆਪ ਹੱਥੀਂ ਬੱਚੇ ਵੇਖੇ ਨੇ, ਬੜੀਆਂ ਲਾਸ਼ਾਂ ਇੰਡੀਆ ਨੂੰ ਅਸੀਂ ਆਪਣੇ ਹੱਥੀਂ ਇੱਥੇ ਭੇਜੀਆਂ ਨੇ। ਆ ਬੱਚੇ ਆ ਇਕੱਲਾ ਸਟ੍ਰੈਸ 'ਚ ਨਹੀਂ ਹੈ, ਉਹਨਾਂ ਨੂੰ ਕੋਈ ਬਾਤ ਪੁੱਛਣ ਵਾਲਾ ਨਹੀਂਗਾ ਉਹਨਾਂ ਦੀ।
ਜੀ।
ਹਾਲਾਂਕਿ ਮੈਂ ਧੰਨਵਾਦ ਕਰਨਾ ਚਾਹਾਂਗਾ ਸਾਡੇ ਸਾਰੇ ਕੈਨੇਡਾ ਦੇ ਵਿੱਚ ਗੁਰੂ ਘਰਾਂ ਦਾ, ਮੰਦਰਾਂ ਦਾ, ਇੱਥੋਂ ਤੱਕ ਮਸਜਿਦਾਂ ਦਾ, ਜਿਨ੍ਹਾਂ ਨੇ ਬੱਚਿਆਂ ਨੂੰ ਇੱਕ ਵੱਡਾ ਸਹਾਰਾ ਦਿੱਤਾ ਹੋਇਆ ਹੈ। ਆ ਕੇ ਰੋਟੀ ਖਾ ਜਾਓ, ਲੰਗਰ ਖਾ ਜਾਓ, ਚੱਲਦੇ ਚੱਲਦੇ ਲੰਗਰ, ਬਹੁਤ ਆਸਰਾ ਔਰ ਬਹੁਤ ਸੰਸਥਾਵਾਂ ਨੇ ਜਿਹੜਾ ਇਹ ਕੰਮ ਕਰਦੀਆਂ ਨੇ।
ਤਿੰਨੇ ਟਾਈਮ ਲੰਗਰ ਚੱਲਦਾ ਹੈ, ਚੱਲਦੇ ਨੇ।
ਪਰ ਜਦੋਂ ਉਹ ਜਿਹੜਾ ਬੱਚਾ ਆ, ਉਹਨੂੰ ਕਰਕੇ ਉਹ ਨਸ਼ਈ ਨਹੀਂ ਹੈ, ਜਮਾਂਦਰੂ ਉਹ ਪੱਕਾ ਨਸ਼ੇ ਤੇ ਨਹੀਂ ਲੱਗਾ, ਉਹਨ ਟੈਂਪਰੇਰੀ ਦੋ ਚਾਰ ਦਿਨ ਲਿਆ ਤਾਂ ਉਹਨੂੰ ਨਜ਼ਾਰਾ ਆਇਆ। ਹੁਣ ਉਹ ਨਸ਼ਈ ਨਹੀਂ ਆ ਤਾਂ ਉਹ ਨਸ਼ੇ ਦੀ ਮਿਕਦਾਰ ਨਹੀਂ ਜਾਣਦਾ ਤੇ ਇਹਦੇ ਵਿੱਚ ਕੀ ਹੈ, ਤੇ ਮਿਲਾਵਟ ਦਾ ਜ਼ਮਾਨਾ ਹੈ।
ਕੀ ਹੈ।
ਹੁਣ ਉਹ ਮਾੜਾ ਮੋਟਾ ਤਿਣਕਾ ਵੱਧ ਘੱਟ ਹੋ ਗਿਆ, ਓਵਰਡੋਜ਼ ਜਿਹਨੂੰ ਕਹਿੰਦੇ ਆ, ਤੇ ਰਾਤ ਨੂੰ ਉਹ ਸੁੱਤਾ ਰਹਿ ਗਿਆ। That's mean of silent attack. Silent attack ਦਾ ਜਿਹੜਾ ਅਸਲੀ ਕਾਰਨ ਇਹੀ ਹੈ। ਆਪਾਂ ਠੀਕ ਆ, ਆਮ ਸੌਰੀ ਜਿਹਦਾ ਬੱਚਾ ਚਲਾ ਗਿਆ, ਬੜੀ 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 ਹਮਦਰਦੀ ਉਹਨਾਂ ਨਾਲ, ਪਰ ਉਹ ਗਿਆ ਕਿਉਂ ਬੱਚਾ?
ਚਲੋ ਬਿਲਕੁਲ।
ਮਾਂ-ਬਾਪ ਕਸੂਰਵਾਰ, ਏਜੰਟ ਕਸੂਰਵਾਰ, ਸਰਕਾਰਾਂ ਕਸੂਰਵਾਰ, ਇਹ ਸਮਾਜ ਕਸੂਰਵਾਰ, ਕਸੂਰਵਾਰ, ਅਸੀਂ ਸਾਰੇ ਕਸੂਰਵਾਰ। ਬੱਚਾ ਬਾਈ ਸਾਲ ਦਾ ਕਿਉਂ ਗਿਆ? ਕਿਉਂ ਨਹੀਂ ਅਸੀਂ ਹਾਲੇ ਵੀ ਅਕਲ ਫੜਦੇ?